ਆ ਦਿੱਤੇ ਗਏ ਵਟ ਕਿਉਂ ਅਸੀਂ ਇਨੇ ਟਾਈਮ ਦੇ ਖੜੇ ਆ ਕਿਸ ਗੱਲ ਤੋਂ ਸਰ ਅਸੀਂ ਬੱਚੇ ਨਹੀਂ ਹੈਗੇ ਹੋਰ ਮੁੰਡੇ ਤਾਂ ਫੜਾ ਫੜਾ ਕੇ ਚਲੇ ਗਏ ਕੀ ਗੱਲ ਜੀ ਨਾਰਮਲ ਘਰ ਆਤੋਂ ਅਸੀਂ ਕਿੰਨਾ ਕ ਪੇ ਕਰ ਸਕਦੇ ਆਂ ਤੇ ਅਸੀਂ ਇਨੇ ਟਾਈਮ ਤੋਂ ਖੜੇ ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਨਾ ਵਿੱਚ ਇਹਨਾਂ ਦਾ ਕੀ ਜਵਾਬ ਆ ਸਰ ਕੋਈ ਰਿਸਪੌਂਸ ਨਹੀਂ ਕਰ ਰਹੇ ਮੈਂ ਉੱਠ ਕੇ ਚਲੇ ਵੀ ਗਏ ਹੈਗੇ ਸਾਡੇ ਦਾ ਪੇਪਰ ਰਹਿ ਗਿਆ ਸਾਡੇ ਦਾ ਸਾਲ ਖਰਾਬ ਹੋ ਗਿਆ ਕਿ ਸਾਡਾ ਕੋਈ ਹੱਲ ਕਰਕੇ ਦੇ ਦੇ ਜਿੰਨੇ ਬੱਚੇ ਰਹਿ ਕੇ ਜਿਹੜਾ ਸਬਮਿਟ ਕਰਾਉਣ ਤੇ ਘੜ ਤੋਂ ਘੜ 80 85 ਬੱਚੇ ਤੇ ਅੱਧੇ ਚਲੇ ਗਏ ਬਿਜਲੀ ਬੋਰਡ ਨੇ ਬਾਈ ਬਿਜਲੀ ਬੋਰਡ ਸਰਵਿਸ ਕਰਦਾ ਵੀ ਜੇ ਜਿਹੜਾ ਉਹਨਾਂ ਦਾ ਟਾਈਮ ਹੁੰਦਾ ਜਿੰਨੇ ਵੀ ਬੰਦੇ ਬਾਹਰ ਖੜੇ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਫਾਰਮ ਫੜਨ ਤੋਂ ਬਾਅਦ ਉਹ ਫਿਰ ਕੋਈ ਖਿੜਕੀ ਨਾ ਮਿਲਦੀ ਬੱਚੇ ਵਰਗੇ ਨੇ ਅੱਧਾ ਘੰਟਾ ਨੇ ਹੋਰ ਕਰਾ ਦਿੰਦੇ कोरोना वायरस ਦੀ ਮਹਾਮਾਰੀ ਦੇ ਚੱਲਦੇ ਜਿੱਥੇ ਪੰਜਾਬ ਸਰਕਾਰ ਵੱਲੋਂ बीए ਅਤੇ ਐਮਏ ਪ੍ਰਾਈਵੇਟ ਸੈਨੇਸਟਰ ਦੇ ਵਿਦਿਆਰਥੀਆਂ ਤੋਂ ਆਨਲਾਈਨ ਪੇਪਰ ਲੈ ਗਏ ਸਨ ਉਹਨਾਂ ਨੂੰ ਉਸੇ ਦਿਨ ਹੀ ਡਾਕ ਘਰ ਵਿੱਚ ਜਮ੍ਹਾਂ ਕਰਵਾਉਣਾ ਜ਼ਰੂਰੀ ਸੀ ਪਰ ਨਾਬਾ ਦੇ ਡਾਕ ਘਰ ਵਿੱਚ 3 ਘੰਟਿਆਂ ਤੋਂ ਵਿਦਿਆਰਥੀ ਆਪਣੇ ਆਪਣੇ ਪੇਪਰ ਲੈ ਕੇ ਸਪੀਡ ਪੋਸਟ ਪਟਿਆਲਾ ਯੂਨੀਵਰਸਿਟੀ ਨੂੰ ਕਰਵਾਉਣ ਪਹੁੰਚੇ ਤਾਂ ਡਾਕ ਘਰ ਦੇ ਕਰਮਚਾਰੀਆਂ ਵੱਲੋਂ ਪੇਪਰ ਫੜਨ ਤੋਂ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਤੁਸੀਂ 3 ਵਜੇ ਤੱਕ ਹੀ ਇਹ ਡਾਕ ਜਮ੍ਹਾਂ ਕਰਵਾ ਸਕਦੇ ਹੋ ਇਸ ਤੋਂ ਬਾਅਦ ਅਸੀਂ ਤੁਹਾਡੇ ਪੇਪਰ ਨਹੀਂ ਫੜ ਸਕਦੇ ਜਦੋਂ ਮੌਕੇ ਤੇ ਚੈਨਲ ਦੀ ਟੀਮ ਪਹੁੰਚੀ ਤਾਂ ਡਾਕਖਾਨੇ ਦੇ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਉਹਨਾਂ ਨੇ ਆਪਣਾ ਇਹ ਕਹਿ ਕੇ ਪੱਲਾ ਛੁਡਾਇਆ ਕਿ ਅਸੀਂ ਸਾਰੇ ਹੀ ਪੇਪਰ ਸਪੀਡ ਪੋਸਟ ਕਰਵਾ ਦੇਵਾਂਗੇ ਯਾਰ ਦਾ ਨਿਚੋ ਤੁਸੀਂ ਜਿਹੜਾ ਹੈ ਉਹਨੂੰ ਪੇਪਰ ਕਿੱਥੇ ਦੇ ਕੇ ਆਏ ਹੋ ਇਸਰ ਦੇ ਦਿੱਤੇ ਨਹੀਂ ਹੈਗੇ ਫੜ ਲਿੱਤੇ ਨਹੀਂ ਗਏ ਹੈਗੇ ਪੇਪਰ ਸਾਡੇ ਤੋਂ ਹੀ ਅਸੀਂ ਉਹਦੇ ਸਵੇਰ 1:30 ਵਜੇ ਖੜੇ ਆਗੇ ਕਾਫੀ ਟਾਈਮ ਹੋ ਗਿਆ ਅਸੀਂ ਇਨੇ ਲੰਬੀ ਲਾਈਨ ਦੇ ਵਿੱਚ ਕਾਫੀ ਟਾਈਮ ਬਿਨਾਂ ਉਹ ਖਾਦੇ ਵੀ ਤੇ ਅਸੀਂ ਇਨੇ ਟਾਈਮ ਤੋਂ ਖੜੇ ਆਗੇ ਨਾ ਸਾਡੀ ਕੋਈ ਸੁਣ ਰਿਆ ਅਸੀਂ ਇਨੇ ਵਾਰ ਪੁੱਛਿਆ ਕੁਝ ਬੱਚਿਆਂ ਨੇ ਬਿਨਾਂ ਵਜੇ ਸਪਾਰਸ਼ੀ ਤਰੀਕੇ ਨਾਲ ਪੇਪਰ ਉੱਪਰ ਦੀs ਉੱਟ ਕੇ ਫੜਾ ਦਿੱਤੇ ਗਏ ਬਟ ਕਿਉਂ ਅਸੀਂ ਇਨੇ ਟਾਈਮ ਦੇ ਖੜੇ ਆ ਕਿਸ ਗੱਲ ਤੋਂ ਸਰ ਉਹ ਅਸੀਂ ਬੱਚੇ ਨਹੀਂ ਹੈਗੇ ਹੋਰ ਮੁੰਡੇ ਤਾਂ ਫੜਾ ਫੜਾ ਕੇ ਚਲੇ ਗਏ ਕੀ ਗੱਲ ਜੀ ਹੁਣ ਇਹਨਾਂ ਦਾ ਕੀ ਜਵਾਬ ਆ ਸਰ ਜਵਾਬ ਕੀ ਆ ਸਰ ਸਾਡਾ ਅਸੀਂ ਫੜੋ ਖੜੇ ਆ ਸਰ ਫੜੋ ਨਹੀਂ ਸਰ ਸਾਨੂੰ ਆਪ ਹੋਰ ਟਾਈਮ ਦੋ ਕਿ ਸਰ ਇਹ ਤਾਂ ਟਾਈਮ ਹੀ ਲਿਮਿਟਡ ਦਿੱਤਾ ਗਿਆ ਸਾਨੂੰ ਤਾਂ ਹੀ ਜੇ ਨਾ ਤੁਹਾਡੇ ਕੋਲ ਫਿਰ ਤੁਹਾਡਾ 1 ਸਾਲ ਬਰਬਾਦ ਆ ਓਬਵੀਅਸਲੀ ਅਸਰ ਬਰਬਾਦ ਕਿਉਂ ਨਹੀਂ ਆਏਗਾ ਜੀ ਇੰਨੇ ਨੇ ਫੀਸਾ ਭਰ ਕੇ ਅੱਗੇ ਸਰ ਸੜੀ ਫੀਸ ਵੀ ਥੋੜੀ ਇੰਦੀ ਪ੍ਰਾਈਵੇਟ ਦੀ ਹੁਣ ਅਸੀਂ ਜੇ ਸ਼ੀਟਾਂ ਵੀ ਖੁਦੀਆਂ ਲੈ ਰਹੇ ਆਗੇ ਹੈ ਤੇ ਰੋਲ ਵਰਕਰ ਵਾਣ ਦੇ ਲੈਦਾ ਚਾਰਜਸ ਨੇ ਡਾਕ ਤੇ ਪੇਮੈਂਟ ਕਰਨ ਦੇ ਲੈਦਾ ਚਾਰਜਸ ਨੇ ਸਰ ਅਸੀਂ ਵੀ ਨਾਰਮਲ ਘਰਾਂ ਤੋਂ ਅਸੀਂ ਕਿੰਨਾ ਕੁ ਪੇ ਕਰ ਸਕਦੇ ਆਂ ਤੇ ਅਸੀਂ ਇੰਨੇ ਟਾਈਮ ਤੋਂ ਖੜੇ ਨਾ ਸਾਡੀ ਕੋਈ ਸੁਣਵਾਈ ਹੋ ਰਹੀ ਹੈ ਨਾ ਵਿੱਚ ਇਹਨਾਂ ਦਾ ਕੀ ਜਵਾਬ ਆ ਸਰ ਕੋਈ ਰਿਸਪੌਂਸ ਨਹੀਂ ਦੇ ਰਹੇ ਮੈਂ ਮੁੱਟੇ ਚਲੇ ਵੀ ਗਏ ਹੈਗੇ ਕਹਿੰਦੇ ਤੈਨੂੰ ਅਜੇ ਤੱਕ ਤੀਸਰ ਅਸੀਂ ਕਿਉਂ ਇੰਨੇ ਟਾਈਮ ਤੇ ਖੜੇ ਆ ਕੀ ਗੱਲ ਸਾਡੀ ਕਿਉਂ ਨਹੀਂ ਸੁਣੀ ਜਾ ਰਹੀ ਹੈਗੀ ਇਹਨਾਂ ਇਹਨਾਂ ਦਾ ਜਵਾਬ ਹੈ ਮੈਂ ਵੀ 8th ਹਾਲ ਦਾ ਪੰਜਵੇਂ ਸਮੈਕਟਰ ਦਾ ਵਿਦਿਆਰਥੀ ਹਾਂ ਸਾਨੂੰ ਕਾਲਜ ਵਾਲੇ ਨੇ ਜਵਾਬ ਦਿੱਤਾ ਵੀਰੇ ਤਾਂ ਤੁਹਾਡੇ ਪੇਪਰ ਜਮ੍ਹਾਂ ਹੁੰਦੇ ਨਹੀਂ ਵੀ ਉੱਥੇ ਸਪੀਡ ਪੋਸਟ ਤੇ ਕਰਾਉਣਾ ਡਾਕ ਖਾਨੇ ਪੂਰੇ ਆਏ ਸਾਨੂੰ 2.5 ਘੰਟੇ ਹੋ ਗਏ ਖੜਿਆ ਨੂੰ ਸਾਡਾ ਕੋਈ ਹੱਲ ਨਹੀਂ ਕੋਈ ਗੱਲ ਨਹੀਂ ਇਹਨਾਂ ਨੇ ਕੰਮ ਚੱਲਦੇ ਚੱਲਦੇ ਜਵਾਬ ਦਿੱਤਾ ਅਣ ਵੀ ਸਾਡਾ ਸਿਸਟਮ ਪੂਰਾ ਹੋ ਗਿਆ ਵੀ ਤੰਨੇ ਵੇ ਤੱਕ ਦਾ ਟਾਈਮ ਤੀ ਵੀ ਤੁਸੀਂ ਹੁਣ ਆਪਦਾ ਜਾਓ ਵੀ ਜੇ ਅਸੀਂ ਕਿਤੇ ਸਾਡੇ ਦਾ ਪੇਪਰ ਰਹਿ ਗਿਆ ਸਾਡਾ ਦਾ ਸਾਲ ਖਰਾਬ ਹੋ ਗਿਆ ਕਿ ਸਾਡਾ ਕੋਈ ਹੱਲ ਕਰਕੇ ਦੇ ਦੇ ਕਿੰਨੇ ਬੱਚੇ ਰਹਿ ਕੇ ਜਮਟ ਕਰਾਉਣ ਤੇ ਘੜ ਤੋਂ ਘੜ 80 85 ਬੱਚੇ ਤੇ ਅੱਧੇ ਚਲੇ ਗਏ ਅੱਛਾ ਤੇ ਆ ਜਿਹੜੇ ਖੜਕੇ ਖੜਕੇ ਕਹਿੰਦੇ ਵੀ ਅਸਤਾ ਹੱਲ ਕਰਕੇ ਜਾਓ ਜੇ ਤੁਹਾਡਾ ਨਾਂ ਫਿਰ ਲਿਆ ਫਿਰ ਤੁਹਾਡਾ ਸਾਲ ਬਰਬਾਦ ਹੋ ਗਿਆ ਹਾਂ ਸਾਲ ਸਾਡਾ ਕੀ ਇਹ ਨਾਮ ਕਿਹੜੇ-ਕਿਹੜੇ ਬੱਚਿਆਂ ਦੇ ਹੈ ਇਹ ਨਹੀਂ ਮਾਕਰੋਣਾ ਇੱਥੇ ਬੀਏ ਦੇ ਤੀਜੇ ਸਮੈਸਟਰ ਦੇ ਨੇ ਐਮਏ ਦੇ ਤੀਜੇ ਸਮੈਸਟਰ ਦੇ ਨੇ ਤੇ ਬੀਏ ਦੇ ਪੰਜਵੇਂ ਸਮੈਸਟਰ ਦੇ ਨੇ ਸਾਰੇ ਤਰ੍ਹਾਂ ਦੇ ਬੱਚੇ ਮੇਰੀ ਬੇਟੀ ਨੂੰ ਦੂਸਰੇ ਔਰ ਤੀਜੇ ਨੰਬਰ ਤੇ ਖੜਿਆ ਜੀ ਹਿਮਾਂਸ਼ੂ ਔਰ ਅਸੀਂ ਉਹਦੇ 2 ਵਜੇ ਐਂਟਰੀ ਕੀਤੀ ਨਾਲੇ ਕੈਮਰਾ ਲੱਗੇਆਂ ਦੇਖ ਸਕਦੇ ਨੇ ਮੈਂ ਅੰਦਰ ਦੋ ਤਿੰਨ ਵਾਰੀ ਜਾ ਕੇ ਗੱਲ ਕੀਤੀ ਆ ਵੀ ਰਸ਼ਾ ਕੀ ਜਾਂਦਾ ਕਾਊਂਟਰ ਦੂਜਾ ਚਾਲੂ ਕਰ ਦੋ ਕਹਿੰਦੇ ਕਰ ਦਿੰਨੇ ਆ ਪਰੰਤੂ ਫੇਰ ਨਹੀਂ ਜੇ ਦਿੱਕਤ ਹੋਦਾ ਫੇਰ ਮੈਂ ਕਹਿੰਦਾ ਤੁਸੀਂ ਐਂ ਕਰੋ ਵੀ ਕੁਫਾਰਮ ਕੁੜੀਆਂ ਦਾ ਫੜੋ ਇੱਕ ਜੈਟਸ ਦਾ ਫੜੋ ਕਿਉਂਕਿ ਮੁੰਡੇ ਵਾਰ-ਵਾਰ ਉਹ ਕਰ ਰਹੇ ਨੇ ਵੀ ਰਸ ਕਰਕੇ ਕੁੜੀਆਂ ਦੇ ਹੀ ਨਹੀਂ ਸਕ ਰੀਆਂ ਉਹ ਕਹਿੰਦੇ ਕਰ ਦਿੰਨੇ ਆ ਪਰੰਤੂ ਕੁਛ ਨਹੀਂ ਕੀਤਾ ਇਹਨਾਂ ਦਾ ਜੇ ਇਹ ਕਹਿੰਦੇ ਨਹੀਂ ਕੀਤਾ ਤਾਂ ਇਹਨਾਂ ਦਾ ਦੇਖ ਲੈਣ ਮੁੰਡਿਆਂ ਦੇ ਕਿੰਨੇ ਫਾਰਮ ਪੜੇ ਨੇ ਕੁੜੀਆਂ ਦੇ ਕਿੰਨੇ ਫਰੇ ਨੇ ਉਸ ਤੋਂ ਬਾਅਦ ਇਹਨਾਂ ਨੇ 3 ਵਜੇ ਕਾਊਂਟਰ ਬੰਦ ਕਰਤਾ ਮੈਂ ਇਹਨਾਂ ਨੂੰ ਗੱਲ ਕੀਤੀ ਵੀ ਜਿੰਨੇ ਵੀ ਬੈਂਕ ਨੇ ਜਾਂ ਬਿਜਲੀ ਬੋਰਡ ਨੇ ਮੈਂ ਬਈ ਬਿਜਲੀ ਬੋਰਡ ਸਰਵਿਸ ਕਰਦਾ ਵੀ ਜਿਹੜਾ ਉਹਨਾਂ ਦਾ ਟਾਈਮ ਹੁੰਦਾ ਜਿੰਨੇ ਵੀ ਬੰਦੇ ਬਾਹਰ ਖੜੇ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਫਾਰਮ ਫੜਨ ਤੋਂ ਬਾਅਦ ਉਹ ਫਿਰ ਕੋਈ ਖਿੜਕੀ ਨਾ ਦੇ। ਅਚਾਹ 2 ਵਜੇ ਦਾ ਟਾਈਮ ਹੈ ਤਾਂ ਵੀ ਬੈਂਕ ਵਾਲੇ 2 ਵਜੇ ਸਾਰੀ ਲਾਈਨ ਦੇ ਫਾਰਮ ਫੜਨ ਲੱਗੇ ਬੰਦ ਕਰਨਗੇ। ਤਾਂ ਮੈਨੂੰ ਮੈਨੂੰ ਦੋ ਜਲਾ ਟਾਈਮ ਹੈ ਇਹਨਾਂ ਨੇ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਗੇਟ ਨਹੀਂ ਬੰਦ ਕੀਤਾ ਜਾਂ ਗੇਟ ਬੰਦ ਕਰਤਾ ਕਹਿੰਦੀ ਇਹ ਤਾਂ ਉਹਨਾਂ ਦਾ ਕੰਮ ਸੀਗਾ ਕਹਿੰਦੀ ਇਹ ਸਾਰਾ ਫਰਾਡ ਹੈ ਮੈਡਮ ਕਹਦੀਆ ਸੁਣ ਲਓ ਇਹ ਮੈਡਮ ਨਾਲ ਗੱਲ ਕਰ ਲਓ ਕਿ ਵੀ ਇਹ ਪੇਪਰ ਵੀ ਆਈ ਨੇ ਫਲਾਣਾ ਆਈ ਨੇ ਮੈਂ ਕਹਿੰਦਾ ਜਿਹੜੇ ਬੱਚੇ ਨੇ ਵੇੰਦ ਕੀਤਾ ਤੁਸੀਂ ਤੁਸੀਂ ਆਪਣਾ ਕੀਆ ਚ ਰੋਲਓ ਦਾ ਕਰਨਾ ਤੁਸੀਂ ਦੂਜਾ ਕਾਊਂਟਰ ਖੋਲਿਆ ਨਾ ਤੁਸੀਂ ਨੰਬਰ ਵਾਰ ਪੇਪਰ ਆ ਫੜੇ ਨੇ ਮੇਰੀ ਵਾਰ ਵਾਰ ਗੱਲ ਕਰ ਜੇ ਬੀਏ ਦੇ ਪੇਪਰ ਨੇ ਇਹ ਇਹ ਨਾ ਪ੍ਰਾਈਵੇਟ ਜੀਏ ਬੀਏ ਐਮਏ ਵਗੈਰਾ ਐਮਏ ਦੇ ਵੀ ਹੈ ਬੀ ਐਮਏ আচ্ছা ਸਾਰਿਆਂ ਨੇ ਤਾਂ ਹੀ ਆਨਲਾਈਨ ਇਹ ਆਨਲਾਈਨ ਯੂਨੀਵਰਸਿਟੀ ਨੇ ਭਾਈ ਨਹੀਂ ਪੇਪਰ ਨੇ ਕਰਕੇ ਸਪੀਡ ਪੋਸਟ ਕਰਾਣੀ ਉਹਨਾਂ ਨੇ ਅੱਜ ਦੀ ਡੇਟ ਚ ਹੀ ਕਰਾਣੀ ਹੈ ਨਹੀਂ ਮੰਨੇ ਨਹੀਂ ਜਾਣ ਉਹਨਾਂ ਦਾ আচ্ছা ਔਰ ਇਹਨਾਂ ਕੋਲ ਮਸ਼ੀਨਾਂ ਨੇੜੇ ਦੇ ਡਾਕ ਖਾਨੇ ਚ ਹੈਗੀਆਂ ਨੇ ਸਾਨੂੰ ਨਹੀਂ ਪਤਾ ਪਹਿਲੇ ਦਿਨ ਆਇਆ ਜਿਹੜੇ ਕਹਿੰਦੇ 5 ਵਜੇ ਤੱਕ ਸਾਡੇ ਮਸ਼ੀਨਾਂ ਗੜ ਸਕਦੀਆਂ ਨੇ ਪਰ ਅਸੀਂ 3 ਵਜੇ ਅਕਾਊਂਟ ਬੰਦ ਕਰਤਾ ਮੈਂ ਪੁੱਛਿਆ ਤੁਹਾਡੀ ਮੈਡਮ ਮੇਨ ਮੈਡਮ ਕਿੱਥੇ ਆਏ ਉਹ ਕਹਿੰਦੇ ਮੇਨ ਮੈਡਮ ਸਾਨੂੰ ਨਹੀਂ ਪਤਾ ਕਿੱਥੇ ਆਏ ਮੈਂ ਮੈਡਮ ਹੈਰੀ ਸਾਡੀ ਉਹ ਮੈਨ ਮੈਡਮ ਨਾਲ ਗੱਲ ਕਰੂ ਮੈਂ ਕਹਿੰਦਾ ਤੁਸੀਂ ਗੇਟ ਹੀ ਬੰਦ ਕਰ ਦਿੰਦੇ ਕੰਸਗਾ ਸਾਨੂੰ ਪਤਾ ਤਾਂ ਚੱਲ ਜਾਂਦਾ ਕਹਿੰਦੇ ਮੈਂ ਤਾਂ ਤਿੰਨ ਵਜੇ ਅਕਾਊਂਟ ਬੰਦ ਕਰਨਾ ਸੀ ਕਰਤਾ ਮੈਂ ਕਹਿੰਦਾ ਇੰਨੇ ਬੱਚਿਆਂ ਦਾ ਭਵਿੱਖ ਖਰਾਬ ਹੋਊਗਾ ਉਹ ਤੁਸੀਂ ਹੁਣ ਪੁੱਛੋ ਉਹਨਾਂ ਦਾ ਕੋਈ ਕੋਈ ਸਹੀ ਜਵਾਬ ਪੁੱਛੋ ਭਾਵੇਂ ਭਵਿੱਖ ਖਰਾਬ ਹੁੰਦਾ ਤਾਂ ਇਹ ਜ਼ਿੰਮੇਵਾਰ ਨਹੀਂ ਨਾ ਬਿਲਕੁਲ ਬਿਲਕੁਲ ਜ਼ਿੰਮੇਵਾਰ ਹੁੰਦਾ ਹੈ ਗੇਟ ਬੰਦ ਕਰ ਦਿੰਦੇ 3 ਵਜੇ ਤੋਂ ਬੰਦ ਕਰ ਦਿੰਦੇ ਬਾਈ ਹੁਣ ਉਸ ਤੋਂ ਬਾਅਦ ਨਹੀਂ ਲੈਣੇ ਇਹ ਤਾਂ ਲੈਣ ਤੇ ਲੱਗੇ ਬੰਦੇ ਨੂੰ ਮੌਕਾ ਦੇ ਕੇ ਬੰਦ ਕਰ ਰਹੇ ਨੇ ਬਾਕੀ ਬੱਚਿਆਂ ਦਾ ਕਿਹਾ ਭਾਜੀ ਉਤਰਾ ਦਿਓ ਕਰਾਵੂਗੇ ਤੁਸੀਂ ਉਹ ਕਰਾ ਰਹੀ ਹਾਂ ਪਰਵਾਰੀਆਂ ਸ਼ੁਰੂ ਕਰਾਂਗੇ ਨਾ ਇੱਕ ਘਰ ਮੈਂ ਇੱਕ ਅੱਧਾ 8 ਘੰਟਾ ਹੋਰ ਕਰਵਾ ਸਕਦੀ ਹਾਂ ਕੰਮ ਹਾਂਜੀ ਕਿਉਂਕਿ ਸਾਡੀ ਟਾਈਮਿੰਗ 3 ਵਜੇ ਤੱਕ ਹੈ ਅੱਛਾ ਚਲੋ ਇਹ ਨਾ ਵੀ ਲਾਈਫ ਦੀ ਸਵਾਲ ਹੈ ਬੱਚਿਆਂ ਦੀ ਉਹ ਕਿੰਨੇ ਬੱਚੇ ਵਰਗੇ ਨੇ ਅੱਧਾ ਘੰਟਾ ਮੈਂ ਹੋਰ ਕਰਾ ਦੂੰਗੀ ਹਾਂ ਜਰਿੰਦਰ ਬੰਦੇ ਹੈ ਕੋਈ ਨਾਲ ਹਰ ਮਾਰਨ ਹਾਂ ਕੋਈ ਨਾ ਸਵਾਲ ਹਾਂ ਉਹਨਾਂ ਜਿਹੜੇ ਖੜੇ ਹੋਣਾਂ ਦੀ ਪਾਣੀ ਮਾਰਦੇ ਨੇ